ਹਲਕਾ ਮਜੀਠਾ ਦੇ ਪਿੰਡ ਜੇਠੂ ਨੰਗਲ ਦੇ ਇਲਾਕੇ ਦਰਬਾਰ ਪੀਰ ਬਾਬਾ ਰੰਗੜ ਸ਼ਾਹ ਜੀ ਵਿਖੇ ਬਾਬਾ ਜੀ ਦਾ ਤੀਹਵਾਂ ਸਾਲਾਨਾ ਮੇਲਾ ਸਮੂਹ ਇਲਾਕੇ ਦੀ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਰਬਾਰ ਦੇ ਮੁੱਖ ਸੇਵਾਦਾਰ ਸਰਦਾਰ ਸਵਿੰਦਰ ਸਿੰਘ ਦੀ ਅਗਵਾਈ ਦੇ ਹੇਠ ਬੜੀ ਸ਼ਰਧਾ ਭਾਵਨਾ ਅਤੇ ਧੂਮਧਾਮ ਦੇ ਨਾਲ ਮਨਾਇਆ ਗਿਆ। ਇਸ ਮੌਕੇ ਤੋਂ ਦੂਰ ਦੂਰ ਤੋਂ ਆਈਆਂ ਹੋਈਆਂ ਸੰਗਤਾਂ ਨੇ ਦਰਬਾਰ ਵਿੱਚ ਹਾਜ਼ਰੀ ਭਰੀ ਅਤੇ ਭਜਨ ਮੰਡਲੀਆਂ ਦੇ ਵੱਲੋਂ ਬਾਬਾ ਜੀ ਦੇ ਭਜਨਾਂ ਦਾ ਗੁਣਗਾਨ ਕੀਤਾ ਗਿਆ ਅਤੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਮੌਕੇ ਤੇ ਆਈਆਂ ਹੋਈਆਂ ਸੰਗਤਾਂ ਦੇ ਵਾਸਤੇ ਲੰਗਰ ਭੰਡਾਰਾ, ਖੀਰ ਪੂੜੇ ਅਤੇ ਜਲੇਬੀਆਂ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਅਤੇ ਦਰਬਾਰ ਦੇ ਮੁੱਖ ਸੇਵਾਦਾਰ ਸਰਦਾਰ ਸਵਿੰਦਰ ਸਿੰਘ ਜੀ ਨੇ ਬਾਬਾ ਜੀ ਦੇ ਮੇਲੇ ਦੇ ਬਾਰੇ ਜਾਣਕਾਰੀ ਦਿੱਤੀ ਅਤੇ ਮਹਿਮਾਨਾਂ ਨੂੰ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ। ਅੰਮ੍ਰਿਤਸਰ ਦਰਪਣ ਟੀਵੀ ਤੋਂ ਮਧੂ ਰਾਜਪੂਤ ਦੀ ਵਿਸ਼ੇਸ਼ ਰਿਪੋਰਟ।
ਦਮ ਮਸਤ ਕਲੰਦਰ ਅਲੀ ਦਾ ਪਹਿਲਾ ਨੰਬਰ, ਅਲੀ ਦਮ ਦਮ ਦੇ ਅੰਦਰ ਸ਼ੱਕੀ ਸ਼ਾਹਬਾਜ਼ ਕਲੰਦਰ। ਹੋ ਲਾਲ ਮੇਰੀ, ਓ ਲਾਲ ਮੇਰੀ, ਲਾਲ ਮੇਰੀ ਪੱਤ ਰੱਖਿਓ ਬਲਾ ਝੂਲੇ ਲਾਲ, ਲਾਲ ਮੇਰੀ ਪੱਤ ਰੱਖਿਓ ਬਲਾ ਝੂਲੇ ਲਾਲ, ਸਿੰਧੜੀ ਦਾ ਸੇਵਨ ਦਾ ਸ਼ੱਕੀ ਸ਼ਾਹਬਾਜ਼ ਕਲੰਦਰ।
ਬੁੱਢਿਆਂ ਦੀ ਮਸ਼ਹੂਰੀ ਕਰਨ ਵਾਸਤੇ। ਆਹ ਸਹੀ ਗੱਲ ਆ, ਜਿੰਨੇ ਬਜ਼ੁਰਗਾਂ ਨੂੰ ਮੰਨ ਲਿਆ, ਰੱਬ ਨੂੰ ਮੰਨ ਲਿਆ। ਮੇਰੀ ਧੀ ਆ, ਮੇਰੀ ਬੇਟੀ ਆ, ਮੇਰੀ ਪੋਤਰੀ ਵੀ ਆ, ਸਿੱਧੀ ਗੱਲ। ਆਹ ਜੋ ਇਹਨਾਂ ਨੇ ਤੁਹਾਡੀ ਆਵਾਜ਼ ਵਰਲਡ ਦੇ ਵਿੱਚ ਪਹੁੰਚਾਉਣੀ ਹੈ, ਗੁਰੂ ਕਿਰਪਾ ਕਰੇ। ਆਹ ਪਾਪੀ ਬਾਹੋਂ ਫੜ ਫੜ ਤਾਰੇ, ਪਾਪੀ ਬਾਹੋਂ ਫੜ ਫੜ ਤਾਰੇ, ਅਰਸ਼ਾਂ ਤੋਂ ਵੇਖਣ ਤਾਰੇ, ਅੱਜ ਨਵੀਂ ਬਹਾਰ ਆਈ।
ਉਹਨਾਂ ਦੇ ਆਖਣਾ ਉੱਥੋਂ ਆਏ ਜੇ, ਉੱਥੋਂ ਆਏ ਤੇ ਪੈਸੇ ਦੇ ਦਿਓ। ਆਖਣਾ ਸਾਨੂੰ ਪਤਾ ਨਹੀਂਗਾ, ਇਹ ਵੀ ਗੱਲ ਨਾਲ ਹੀ ਆ। ਤੇ ਲੋਕਾਂ ਨੂੰ ਹਨੇਰੇ 'ਚ ਨਹੀਂ ਪਾਉਣਾ। ਮੈਂ ਪਤਾ ਕਰਾਂਗੀ ਤੇ ਕਹਿੰਦੇ ਮਹਾਰਾਜ ਸਾਡੇ ਸਤਿਗੁਰ ਆਉਣਗੇ ਫੇਰ ਹੀ ਲੰਗਰ ਦੇਣਾ ਤਾਂ ਤੇ ਨਹੀਂ ਭਰੀਏ ਲੋਕੇ ਘਰ ਵਾਲਾ ਕਹਿੰਦਾ ਉਹੋ ਹੀ ਸਮਝਿਆ, ਉਹ ਸਭ ਕੁਝ ਸੁਣ ਰਿਹਾ। ਤਿੰਨਾਂ ਕੁ ਮਿੰਟਾਂ 'ਚ ਸਮਾਪਤੀ ਕਰ ਦੇਣੀ ਆ ਜੀ।
ਤੇ ਮੇਰਾ ਨਾਮ ਨਿਸ਼ਾਨ ਸ਼ਾਹ ਹੈ। ਅਸੀਂ ਇਹ ਦਰਬਾਰ ਦੇ ਸੇਵਾਦਾਰ ਹਾਂ, ਸਰਕਾਰ ਦੇ ਚਰਨਾਂ ਦੇ ਦਾਸ ਹਾਂ। ਮੇਰਾ ਨਾਮ ਨਿਸ਼ਾਨ ਸਿੰਘ ਹੈ। ਇਹ ਦਰਬਾਰ ਦੇ ਅਸੀਂ ਸੇਵਾਦਾਰ ਹਾਂ। ਸਰਕਾਰ ਬੜੀ ਬਖੂਬੀ ਢੰਗ ਦੇ ਨਾਲ ਇਹ ਸੇਵਾ ਨਿਭਾਉਣ ਡਏ ਆ ਸਾਰੇ ਪਰਿਵਾਰ ਦੇ ਨਾਲ। ਤੇ ਸਾਰਾ ਨਗਰ ਬਹੁਤ ਸਹਿਯੋਗ ਦੇ ਰਿਹਾ। ਤਰ੍ਹਾਂ ਤਰ੍ਹਾਂ ਦੇ ਇੱਥੇ ਪਕਵਾਨ ਆ ਸਰਕਾਰ ਦੇ ਚਰਨਾਂ ਦੇ ਵਿੱਚ ਪੱਕੇ, ਜਿਸ ਤਰ੍ਹਾਂ ਜਲੇਬ ਵਗੈਰਾ, ਹੋਰ ਵੀ ਜਿਹੜੀਆਂ ਚੀਜ਼ਾਂ, ਖੀਰ ਪੂੜੇ। ਇਹ ਜਿਨ੍ਹਾਂ ਜਿਨ੍ਹਾਂ ਨੇ ਮਹਾਰਾਜ ਦੇ ਸੁੱਖਣਾ ਸੁੱਖੀਆਂ, ਆਪਣੀਆਂ ਸੁੱਖਣਾ ਪੂਰੀਆਂ ਕਰ ਰਹੇ ਆ।
ਮੇਰੇ ਜਾਣ ਤੋਂ ਪਹਿਲਾਂ ਲੱਗੇ
ਮੇਰਾ ਨਾਮ ਸੁਵਿੰਦਰ ਸਿੰਘ ਜੀ, ਮੇਰਾ ਨਾਮ ਸੁਵਿੰਦਰ ਸਿੰਘ, ਪਿੰਡ ਜੇਠੂ ਨੰਗਲ। ਇਹ ਸਾਲਾਨਾ ਮੇਲਾ ਪਿੰਡ ਦੇ ਸਹਿਯੋਗ ਨਾਲ ਅਤੇ ਆਪਣੇ ਸੇਵਾਦਾਰਾਂ ਦੇ ਸਹਿਯੋਗ ਨਾਲ ਇਹ ਮਨਾਇਆ ਜਾ ਰਿਹਾ ਹੈ। ਅਤੇ ਜਿਹੜਾ ਪਿੰਡ ਨੇ ਆਪਣੇ ਸਹਿਯੋਗ ਨਾਲ ਸਾਰਾ ਹੀ ਅੱਜ ਕਾਰੋਬਾਰ ਪਿੰਡ ਦੇ ਸਹਿਯੋਗਾਂ ਨਾਲ ਹੀ ਹੋਇਆ ਵਾ, ਇਕੱਲਾ ਕੋਈ ਨਹੀਂ ਕਰ ਸਕਦਾ। ਬੜੀ ਕਿਰਪਾ, ਜਿਹੜੇ ਸੇਵਾਦਾਰ ਆਪਣੇ ਤਨੋਂ ਮਨੋਂ ਹੋ ਕੇ ਸੇਵਾ ਕਰਨ ਰਹੇ ਨੇ ਅਤੇ ਜਿਹੜੇ ਜਿਹੜੇ ਸੇਵਾ ਪਾਉਣ ਡੇ ਉਹਨਾਂ ਦੇ ਪਰਮਾਤਮਾ ਇਹੋ ਜਿਹੀ ਕਿਰਪਾ ਕਰੇ ਵੀ ਉਹਨਾਂ ਦੀ ਚੜ੍ਹਦੀ ਕਲਾ ਹੋਵੇ। ਬਹੁਤ ਚੜ੍ਹ ਆਦ ਕੱਢ ਕੇ ਸੰਗਤ ਨੇ ਸੇਵਾ ਕੀਤੀ ਆ ਅਤੇ ਲੰਗਰ ਭੰਡਾਰੇ ਚੱਲਣ ਡਏ ਆ ਅਤੇ ਗੁਰੂ ਦਾ ਦਰਬਾਰ ਵੀ ਬਣ ਗਿਆ ਮਹਾਰਾਜ ਦੀ ਇਹਨਾਂ ਮੈਂ ਖਿਮਾ ਦਾ ਇਜਾਜ਼ਤ 'ਚ।
ਕਿੰਨੇ ਸਾਲ ਹੋ ਗਏ ਇੱਥੇ ਮੇਲੇ ਨੂੰ ਕਰਦੇ ਹੋਏ?
ਇਹ ਮੇਲੇ ਨੂੰ ਕਰਦਿਆਂ ਨੂੰ ਸਾਨੂੰ ਵੀਹ ਪੰਜੀ ਤੀਹ ਸਾਲ ਹੋ ਗਏ। ਹਾਂਜੀ।
ਤੇ ਹਰ ਸਾਲ ਇੱਦਾਂ ਦੀ ਰੌਣਕਾਂ ਵੇਖਣ ਨੂੰ ਮਿਲਦੀ ਹੈ ਕਿ ਇੱਥੋਂ ਜ਼ਿਆਦਾ ਵੀ ਹੁੰਦੀ?
ਨਹੀਂ, ਇਹ ਰੌਣਕਾਂ ਤਾਂ ਪਹਿਲੋਂ ਘੱਟ ਹੁੰਦੀਆਂ, ਹੁਣ ਰੌਣਕਾਂ ਵੱਧਦੀਆਂ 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 ਪਿੰਡ ਦੇ ਸਹਿਯੋਗ ਨਾਲ ਬਹੁਤ ਵੱਧ ਗਈਆਂ।
ਤੇ ਲੋਕਾਂ ਦੇ ਵਾਸਤੇ ਇੱਥੇ ਕੀ ਕੀ ਜਿਹੜੀਆਂ ਨੇ ਸਹੂਲਤਾਂ ਇੱਥੇ ਅ, ਤੁਸੀਂ ਕਰਦੇ ਹੋ ਲੋਕਾਂ ਦੇ ਲਈ?
ਲੋਕਾਂ ਨੇ ਸਹੂਲਤਾਂ ਇਹੋ ਜਿਹਾ ਮਹਾਰਾਜ ਜਦੋਂ ਸੱਚੇ ਪਾਤਸ਼ਾਹ ਕਿਸੇ ਦੀ ਸੇਵਾ, ਮਤਲਬ ਕਿਸੇ ਦੇ ਪੁੱਤਰ ਦੀ ਦਾਤ ਮਿਲ ਜਾਂਦੀ, ਕਿਸੇ ਨੂੰ ਦੁੱਧ ਦੀ ਮਿਲ ਜਾਂਦੀ, ਕਿਸੇ ਨੂੰ ਪੁੱਤ ਦੀ ਮਿਲ ਜਾਂਦੀ, ਕਿਸੇ ਨੂੰ ਫਸਲ ਦੀ ਮਿਲ ਜਾਂਦੀ ਆ। ਉਹ ਆਪਣਾ ਮਨ ਉਧਾਰ ਕੇ ਅਤੇ ਆਪਣੇ ਸੇਵਾ ਦੇ ਹਿੱਸਾ ਪਾ ਲੰਗਰ ਦਾ ਪ੍ਰਬੰਧ ਕੀਤਾ ਜਾਂਦਾ ਵੀ ਪਿੰਡ ਦੇ ਸਹਿਯੋਗ ਨਾਲ।
ਇੱਥੇ ਲੰਗਰ ਦਾ ਵੀ ਪ੍ਰਬੰਧ ਕੀਤਾ ਜਾਂਦਾ? ਕਿੰਨਾ ਸਾਲਾਨਾ ਮੇਲਾ ਇਹ?